ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤਾਜੀ ਸੂਈ ਸਵਾਈ ਬੈੜ ਇਹ ਸੇਲ ਆ, ਡਿਟੇਲ ਵੀਰ ਤੋਂ ਬਹੁਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਗੁਰਪ੍ਰੀਤ ਹੈ, ਪਿੰਡ deepgarh, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪੌਰ।
ਤੇ ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਹੈ ਉਨਾਸੀ ਜ਼ੀਰੋ ਉੱਨੀ ਛੱਬੀ ਚਾਰ ਸਤਾਈ।
ਤੇ ਵੀਰੇ ਕਿਹੜਾ ਸੂਆ ਸੂਈ ਹੈ ਬੈੜੇ?
ਦੂਜਾ ਸੂਆ ਸੂਈ ਹੈ ਵੀਰੇ।
ਤੇ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰੇ ਪੰਜਵਾਂ ਦਿਨ ਹੋਇਆ ਹੈਗਾ।
ਪੰਜਵਾਂ ਦਿਨ ਹੋ ਗਿਆ ਸੂਈ ਨੂੰ। ਤੇ ਆਪਾਂ ਲਿਆਂਦੀ ਹੈ ਜਾਂ ਘਰ ਦੀ ਆ?
ਲਿਆਂਦੀ ਹੈ ਵੀਰੇ, ਰਾਤ ਹੀ ਹੈ ਆਪਣੇ ਕੋਲ ਤਾਂ।
ਠੀਕ ਹੈ। ਤੇ ਜੇਰ ਜੂ ਦੱਸਿਆ ਓਕੇ ਜਮਾ, ਕੋਈ ਗੰਦ ਮੰਦ ਨਹੀਂ ਮਾਰਦੀ?
ਹਾਂ ਹਾਂ ਜੀ ਵੀਰੇ, ਸਾਰਾ ਕੁਝ ਓਕੇ ਜੀ। ਹਾਂ ਹਾਂ, ਕੋਈ ਗੱਲ ਨਹੀਂ।
ਠੀਕ ਆ। ਬੱਚੀ ਪਤਾ ਕੁਛ ਕਿਹੜਾ ਟੀਕਾ ਦੱਸਿਆ ਮਾਲਕਾਂ?
ਹਾਂ ਹਾਂ, ਬੱਸੀ ਵਿੱਚ ਚਾਲੀ ਇੱਕ ਸੌ ਸੋਲਾਂ ਦੀ ਡੈਨਮਾਰਕ ਦੀ।
ਸੋ ਡੈਨਮਾਰਕ ਚਾਲੀ ਇੱਕ ਸੋਲਾਂ ਦੀ ਬੱਚੀ ਦੱਸੀ ਆ ਤੇ ਬੱਚੀ ਬਹੁਤ ਪਿਆਰੀ ਹੈ।
ਬੱਸੀ ਬਹੁਤ ਚੰਗੀ ਵੀਰੇ।
ਕਿੰਨਾ ਕੁ ਲਗਭਗ ਅੰਦਾਜ਼ਾ ਦੁੱਧ ਰੈਡੀ ਇਸ ਵਕਤ?
ਵੀਰੇ ਅਠਾਰਾਂ ਲੀਟਰ ਨੈਟ ਤਿਆਰ ਆ।
ਜੱਟ ਸੌਦਾ ਲਾ ਕੇ ਚੱਲੀਏ ਸੋਲਾਂ ਲੀਟਰ ਨਿਬੜ ਜੂ?
ਨਾ ਨਾ ਵੀਰੇ, ਅਠਾਰਾਂ ਲੀਟਰ ਆਪਾਂ ਸਤਾਰਾਂ ਸਤਾਰਾਂ ਚਾਰ ਮੰਨ ਕੇ ਜੀ।
ਚਵਾਈ ਚੂਈ ਓਕੇ ਜਮਾ?
ਹਾਂ ਹਾਂ, ਚਵਾਈ ਦੀ ਓਕੇ, ਬੱਚਾ ਧਾਰਾ ਮਾਰ ਕੇ ਦਿਖਾਉਣਾ।
ਠੀਕ ਆ। ਸੋ ਵੀਰੋ ਦੇਖੋ ਬੱਚੀ ਚੁੰਘਦੀ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਧਾਰਾਂ ਮਾਰ ਕੇ ਇਹਦਾ ਦਿਖਾਉਂਦੇ ਆ ਤੁਹਾਨੂੰ। ਸੋ ਵੀਰੋ ਚਵਾਈ ਦੇਖ ਸਕਦੇ ਹੋ, ਧਾਰਾਂ ਵਗੈਰਾ ਪੂਰੀਆਂ ਓਕੇ ਆ। ਤੇ ਚੋਣ ਦੇਖੋ ਪੂਰਾ ਮੋਟਾ ਮੋਟਾ ਸਾਫ ਸੁਥਰਾ, ਚੰਗੀ ਚਵਾਈ ਦੀ ਆ ਜਮਾ। ਤੇ ਅਠਾਰਾਂ ਲੀਟਰ ਲਗਭਗ ਦੁੱਧ ਇਸ ਵਕਤ ਹਾਜ਼ਰ ਆ ਤੇ ਸੂਈ ਵੀ ਚਾਰ ਪੰਜ ਦਿਨ ਦੀ ਹਨਾ।
ਹਾਂ ਹਾਂ।
ਤੇ ਬਾਕੀ ਥਣ ਹਵਾਨਾ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ। ਤੇ ਇਹਦਾ ਫਿਰ ਮੁੱਲ ਵਾਲੀ ਵੀਰੇ ਆਪਾਂ ਕੀ ਕਰਦੇ ਆ?
ਮੁੱਲ ਵੀਰੇ ਲੈਣ ਦੇਣ ਚੌਂਹਠ ਹਜ਼ਾਰ ਰੁਪਏ ਕਰਦੇ ਆ, ਬਸ ਸੋੜ ਹੀ ਹੋਊਗੀ ਇਹਦੇ ਵਿੱਚ।
ਛੋੜ ਛੋੜ ਸੱਪਾ ਕਰ ਦਾਂਗੇ ਤੋਰੀ ਭਰਾਵਾ।
ਬਸ ਹਾਂ, ਸੋੜ ਹੀ ਹੋਣੀ ਹੈ। ਬਾਕੀ ਫੈਡ ਫੂਡ ਚਾਰ ਪੰਜ ਫੈਡ ਆਉਂਦੀ ਹੈ ਵੀਰੇ ਇਹਦੇ, ਮੈਸਾਂ ਵਾਲਾ ਕੰਮ ਹੀ ਆ।
ਠੀਕ ਆ। ਅੰਦਾਜ਼ਾ ਲਾਈਏ ਆਪਾਂ ਦੁੱਧ ਵੀਹ ਕਿਲੋ ਮੰਨ ਕੇ ਲੈ ਲੈ ਬੰਦਾ।
ਹਾਂ ਹਾਂ, ਵੀਹ ਕਿਲੋ ਆਰਾਮ ਨਾਲ ਦੇਊਗੀ ਵੀਰੇ।
ਠੀਕ ਆ। ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਮੂੰਹ ਮੱਥੇ ਲੱਗਦੀ ਚੰਗੀ ਜਿੰਦ ਜਾਨ ਵਜਨ ਵਾਲੀ ਵਹਿੜ ਆ, ਸੂਈ ਸਵਾਈ ਆ ਤੇ ਪਿੱਛੇ ਇਹਦੇ ਬੱਚੀ ਆ। ਸੋ ਦੇਖੋ ਇਹਦਾ ਮੂੰਹ ਮੱਥਾ, ਥੋੜਾ ਜਗ੍ਹਾ ਵੀ ਨਹੀਂ ਜਿੱਥੇ। ਸੋ ਦੇਖੋ ਲੇਵਾ ਵਗੈਰਾ ਪੂਰਾ ਸੋਹਣਾ ਸਾਫ ਸੁਥਰਾ। ਚੌਂਹਠ ਹਜ਼ਾਰ ਰੁਪਇਆ ਮੁੱਲ ਆ, ਪਿੱਛੇ ਬੱਚੀ ਆ, ਅਠਾਰਾਂ ਲੀਟਰ ਵੀ ਦੱਸਦਾ ਕਿ ਦੁੱਧ ਰੈਡੀ ਆ। ਮਿਲਕ ਵੇਨ ਦੇਖੋ ਚੰਗੀ ਆ। ਤੇ ਪਿੰਡ deepgarh ਜ਼ਿਲ੍ਹਾ ਬਰਨਾਲਾ, ਆਪਣੇ ਪਿੰਡੋਂ ਹੀ ਵੀਡੀਓ ਕਵਰ ਕੀਤੀ ਹੈ। ਕਿਸੇ ਵੀਰ ਦੇ ਵਹਿੜ ਪਸੰਦ ਹੋਵੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।